ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ। ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ। ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ। ਸੋਈ ਰਾਮਦਾਸ ਗੁਰ ਬਲ ਪਾਣ, ਸੋਈ ਰਾਮਦਾਸ ਗੁਰ ਬਲ ਪਾਣ। ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ। ਮਿਲ ਸੰਗਤ ਧੰਨ ਧੰਨ ਕਰੋ।
ਹਾਂਜੀ, ਅਸੀਂ ਜਾ ਰਹੇ ਹਾਂ ਤੇ ਅਸੀਂ ਬਹੁਤ ਐਕਸਾਈਟਿਡ ਹਾਂ ਉਸ ਵਾਸਤੇ। ਬਸ ਦੁੱਖ ਇਸ ਗੱਲ ਦਾ ਹੈ ਕਿ ਸਾਨੂੰ ਦੋ ਦਿਨ ਪਹਿਲਾਂ ਬੁਲਾ ਲੈਂਦੇ ਤੇ ਸਾਨੂੰ ਹੋਰ ਅੱਛਾ ਲੱਗਦਾ। ਹਾਂਜੀ। ਹਾਂਜੀ, ਬਹੁਤ ਖੁਸ਼ੀ ਹੈ, ਜਨਮ ਸਥਾਨ ਹੈ ਗੁਰੂ ਨਾਨਕ ਦੇਵ ਜੀ ਦਾ ਤੇ ਖੁਸ਼ੀ ਕਾਫੀ ਜ਼ਿਆਦਾ ਹੈ।
बहुत अच्छा लग रहा है।
ਬਹੁਤ ਖੁਸ਼ੀ ਹੈ, ਬਹੁਤ ਬਹੁਤ ਅੱਛਾ ਲੱਗ ਰਿਹਾ ਸਾਨੂੰ। ਮੈਂ ਪਹਿਲੀ ਵਾਰ ਜਾ ਰਹੀ ਹਾਂ, ਪਹਿਲੀ ਵਾਰ ਜਾ ਰਹੀ ਹਾਂ।
पहली बार जा रहे हैं।
ਬਹੁਤ ਖੁਸ਼ੀ ਹੈ। ਮੈਂ ਤਾਂ ਵਾਹਿਗੁਰੂ ਦਾ ਇੰਨਾ ਸ਼ੁਕਰ ਕਰਾਂਗੀ, ਇੰਨਾ ਕਰਾਂਗੀ ਕਿ ਇੰਨੇ ਸੋਹਣੇ ਦਰਸ਼ਨ, ਬਾਬਾ ਜੀ ਨੇ ਇੰਨੀ ਕਿਰਪਾ ਸਾਡੇ ਤੇ ਕੀਤੀ ਕਿ ਸਾਨੂੰ ਦਰਸ਼ਨ ਕਰਾ ਰਹੇ ਨੇ।
ਕਿ ਚਲੋ ਅਸੀਂ ਦਰਸ਼ਨ ਕਰਨੇ ਜਾ ਰਹੇ ਹਾਂ। ਸੁਪਨੇ 'ਚ ਹੀ ਨਹੀਂ ਸੋਚਿਆ ਸੀ ਕਿ pakistan ਜਾਵਾਂਗੇ, ਤੇ ਹੁਣ ਹੋ ਗਿਆ ਹੈ ਤੇ ਤੇ ਬੜੀ ਖੁਸ਼ੀ ਹੈ।
ਦੇਖੋ, ਬਿਲਕੁਲ ਆਪਰੇਸ਼ਨ ਸਿੰਦੂਰ ਤੋਂ ਬਾਅਦ ਦੋਨਾਂ ਦੇਸ਼ਾਂ ਦੇ ਵਿੱਚ ਤਣਾਅ ਸੀ। ਦੋਨਾਂ ਦੇਸ਼ਾਂ ਦੀ ਤਰਫੋਂ, ਸਰਕਾਰਾਂ ਦੀ ਤਰਫੋਂ ਜੋ ਗਰਮ ਬਿਆਨਬਾਜ਼ੀਆਂ ਹੋ ਰਹੀਆਂ ਜਿਸ ਤਰੀਕੇ ਦੇ ਨਾਲ, ਕਿਉਂਕਿ ਦੇਸ਼ ਦੀ ਸੁਰੱਖਿਆ, ਦੇਸ਼ ਦਾ ਅਸਤਿਤਵ ਜਿਹੜਾ ਉਹ ਸਭ ਤੋਂ ਪਹਿਲੇ ਆ, ਸੋ ਉਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ। ਸੋ ਇਸ ਨੂੰ ਮੁੱਖ ਰੱਖਦੇ ਹੋਏ ਜੋ ਜਥਾ ਕੈਂਸਲ ਕਰ ਦਿੱਤਾ ਗਿਆ ਸੀ, ਲੇਕਿਨ ਅਸੀਂ ਬੇਨਤੀ ਕੀਤੀ ਹੋਮ ਮਿਨਿਸਟਰ ਸਾਹਿਬ ਨੂੰ, ਚਿੱਠੀਆਂ ਵੀ ਲਿਖੀਆਂ, ਅਸੀਂ ਵਾਰਤਾਲਾਪ ਵੀ ਕੀਤਾ। ਸੋ ਨਤੀਜਤਨ ਇਹ ਹੋਇਆ ਕਿ ਸਰਕਾਰ ਨੇ ਜੋ ਹੈ ਉਹ ਅਲਾਉ ਕੀਤਾ ਔਰ ਇੱਕ ਸੌ ਸੱਤਰ ਸ਼ਰਧਾਲੂਆਂ ਨੇ ਵੀਜ਼ੇ ਦੇ ਲਈ ਅਪਲਾਈ ਕੀਤਾ ਸੀ, ਸਾਡੇ ਕੋਲ ਫਾਰਮ ਆਏ ਸੀ, ਸਾਰੇ ਦੇ ਸਾਰਿਆਂ ਦਾ ਵੀਜ਼ਾ ਲੱਗ ਗਿਆ। ਬਹੁਤ ਸਾਰੇ ਯਾਤਰੂ ਅੰਮ੍ਰਿਤਸਰ ਪਹੁੰਚ ਚੁੱਕੇ ਆ, ਬਾਕੀ ਅੱਜ ਰਵਾਨਗੀ ਹੋ ਰਹੀ ਹੈ ਜਿਹੜੇ ਕਿ ਸ਼ਾਮ ਨੂੰ ਪਹੁੰਚ ਜਾਣਗੇ। ਕੱਲ੍ਹ ਵਾਹਗਾ ਬਾਰਡਰ ਤੋਂ pakistan ਦੇ ਵਿੱਚ ਐਂਟਰੀ ਹੋਏਗੀ। ਸਾਰੇ ਹੀ ਜੋ ਸਾਡੇ ਮੁਕੱਦਸ ਸਥਾਨ ਹੈ, gurudwara ਪੰਜਾ ਸਾਹਿਬ, gurudwara nankanasahib, gurudwara Kartarpur ਸਾਹਿਬ, ਚੂਨਾ ਮੰਡੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਸਥਾਨ, ਇਹ ਸਾਰੇ ਸਥਾਨ ਜਿਹੜੇ ਆ, ਇਹਨਾਂ ਸਥਾਨਾਂ ਦੇ ਉੱਤੇ ਸਿੱਖ ਸੰਗਤ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ, ਬੜੇ ਉਤਸ਼ਾਹ ਦੇ ਨਾਲ, ਜੋ ਧਾਰਮਿਕ ਉਹਨਾਂ ਦੇ ਅੰਦਰ ਚਾਅ ਹੈ ਕਿ ਇਸ ਜਾਣਾ ਹੈ ਔਰ ਉਹਨਾਂ ਗੁਰਧਾਮਾਂ ਦੇ ਦਰਸ਼ਨ ਕਰਨੇ ਆ। ਸੋ ਇਹ ਦਰਸ਼ਨ ਕਰਕੇ ਦਸ ਦਿਨ ਦੇ ਬਾਅਦ ਸਾਰੀ ਸੰਗਤ ਜਿਹੜੀ ਆ ਵਾਪਸ ਹਿੰਦੁਸਤਾਨ ਲੌਟੇਗੀ। ਸੋ ਜਿੱਥੇ ਮੈਂ ਸਰਕਾਰਾਂ ਦਾ ਧੰਨਵਾਦ ਕਰਦਾ ਹਾਂ, ਉੱਥੇ ਨਾਲ ਹੀ pakistan ਸਰਕਾਰ ਦਾ ਵੀ ਧਿਆਨ ਧੰਨਵਾਦ ਕਰਦੇ ਹਾਂ, pakistan ਦੇ ਲੋਕਾਂ ਦਾ ਵਿਸ਼ੇਸ਼ ਕਰਕੇ ਧਿਆਨ ਧੰਨਵਾਦ ਕਰਦਾ ਹਾਂ ਕਿ ਜਦੋਂ ਵੀ ਜਥਾ ਇੱਥੋਂ ਜਾਂਦਾ ਹੈ ਤੇ ਉਹ ਲੋਕ ਬਿਲਕੁਲ ਉਹਨਾਂ ਨੂੰ ਬਹੁਤ ਹੀ ਪਿਆਰ ਕਰਦੇ ਆ, ਕਿਸੇ ਤਰ੍ਹਾਂ ਦਾ ਵੀ ਕੋਈ ਫਰਕ ਨਹੀਂ, ਓਪਰਾਪਣ ਨਹੀਂ ਮਹਿਸੂਸ ਹੋਣ ਦਿੰਦੇ। ਇਹ ਉਹਨਾਂ ਦੀ ਹੋਸਪਿਟੈਲਿਟੀ ਹੈ। ਜਦੋਂ ਵੀ ਜਥੇ ਗਏ ਆ, ਆ ਕੇ ਫੀਡਬੈਕ ਮਿਲੀ ਹੈ ਕਿ pakistan ਦੇ ਲੋਕਾਂ ਨੇ ਬਹੁਤ ਹੀ ਚਾਅ ਦੇ ਨਾਲ ਬੜਾ ਨਿੱਘਾ ਸਵਾਗਤ ਕੀਤਾ ਹੈ। ਸੋ ਇਸੇ ਤਰ੍ਹਾਂ ਹੀ ਅਸੀਂ ਸਮਝਦੇ ਹਾਂ ਕਿ ਆਪਸੀ ਮਿਲਵਰਤਨ, ਆਪਸੀ ਭਾਈਚਾਰਾ ਜਿਹੜਾ ਉਹ ਸਟਰੋਂਗ ਹੋਣਾ ਚਾਹੀਦਾ।
ਆਪਰੇਸ਼ਨ ਸਿੰਦੂਰ ਦੇ ਬਾਅਦ ਜਦੋਂ ਹਿੰਦੁਸਤਾਨ ਤੇ pakistan ਦੇ ਬਾਰਡਰ ਸੀਲ ਕਰ ਦਿੱਤੇ ਗਏ, ਇਹ ਪਹਿਲਾ ਜੱਥਾ ਸੀ। ਇਹਦੇ ਵਾਸਤੇ ਵੀ ਭਾਰਤ ਸਰਕਾਰ ਨੇ ਪਹਿਲੇ ਤਾਂ ਨਾ ਕਰ ਦਿੱਤੀ, ਪਰ ਦਿੱਲੀ gurudwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ, ਜਨਰਲ ਸੈਕਟਰੀ ਜਗਦੀਪ ਸਿੰਘ ਕਾਹਲੋਂ ਦੇ ਅਥਕ ਪ੍ਰਯਤਨਾਂ ਨਾਲ ਭਾਰਤ ਸਰਕਾਰ ਤੋਂ ਪਰਮਿਸ਼ਨ ਲਿੱਤੀ ਗਈ, ਜੋ ਕਿ ਪਹਿਲੀ ਅਕਤੂਬਰ ਨੂੰ ਪਰਮਿਸ਼ਨ ਮਿਲੀ ਸੀ ਔਰ ਬਾਈ ਤਰੀਕ ਤੱਕ ਅਸੀਂ ਸਾਰੀਆਂ ਲਿਸਟਾਂ ਗੌਰਮੈਂਟ ਆਫ ਇੰਡੀਆ ਨੂੰ ਦੇਣੀਆਂ ਸਨ, ਉਹ ਦਿੱਤੀਆਂ ਗਈਆਂ। ਤਕਰੀਬਨ ਬਾਈ ਸੌ ਯਾਤਰੀਆਂ ਨੇ ਅਪਲਾਈ ਕੀਤਾ ਸੀ, ਇੱਕੀ ਸੌ ਯਾਤਰੀਆਂ ਨੂੰ ਵੀਜ਼ਾ ਮਿਲ ਗਿਆ ਹੈਗਾ ਔਰ ਵੀਜ਼ਾ ਸਾਡੀ ਸਰਕਾਰ ਨੇ ਤਿੰਨ ਤੋਂ ਲੈ ਕੇ ਬਾਰਾਂ ਤੱਕ ਦਾ pakistan ਸਰਕਾਰ ਨੂੰ ਲਿਖਿਆ ਸੀ, ਪਰ pakistan ਨੇ ਚਾਰ ਤੋਂ ਤੇਰਾਂ ਤੱਕ ਵੀਜ਼ਾ ਦਿੱਤਾ ਹੈਗਾ। ਤਿੰਨ ਤਰੀਕ ਇਸ ਲਈ ਸੀ ਕਿ ਤਿੰਨ ਤਰੀਕ ਨੂੰ ਅਸੀਂ ਅਖੰਡ ਪਾਠ ਸਾਹਿਬ ਰੱਖਣਾ ਸੀ, ਜਿਹਦਾ ਭੋਗ ਪੈਂਦਾ ਹੈਗਾ ਪੰਜ ਤਰੀਕ ਨੂੰ। ਫਿਰ ਵੀ ਚਲੋ ਠੀਕ ਹੈ, ਯਾਤਰਾ 'ਤੇ ਜਾ ਰਹੇ ਹਾਂ ਅਸੀਂ, ਜ਼ਿਆਦਾ ਮੀਂਹ ਮੇਖ ਨਹੀਂ ਕਰਦੇ ਹੈਗੇ, ਧਾਰਮਿਕ ਕੰਮ ਹੈਗਾ, ਉਹਨਾਂ ਦੇ ਕੋਈ ਮਜਬੂਰੀਆਂ ਹੋਣੀਆਂ ਨੇ, ਪਰ ਜਦੋਂ ਡੇਟਾਂ ਸਰਕਾਰਾਂ 'ਚ ਆਪਸ ਵਿੱਚ ਦੇਣ ਲੈਣ ਦਾ ਕੰਮ ਹੋਵੇ ਤਾਂ ਉਹ ਆਪਸ ਵਿੱਚ ਡੇਟਾ ਮਿਲ ਕੇ ਚੱਲਣ ਤਾਂ ਬਹੁਤ ਅੱਛਾ ਹੁੰਦਾ ਹੈ। ਫਿਰ ਵੀ ਅਸੀਂ ਅਰਦਾਸ ਕਰਾਂਗੇ ਜਾ ਕੇ, ਸੱਚੇ ਪਾਤਸ਼ਾਹ ਇਹ ਗੁਰਪੁਰਬ ਤੋਂ ਬਾਅਦ ਆਪਣੇ ਦੋਨਾਂ ਮੁਲਕਾਂ ਦੇ ਸੁਖਾਵਾਂ ਮਾਹੌਲ ਹੋਵੇ, ਆਉਣ ਜਾਣ ਚਾਲੂ ਹੋਵੇ, ਯਾਤਰਾਵਾਂ ਖੁੱਲ੍ਹੀਆਂ ਹੋਣ ਔਰ ਸਭ ਲੋਕ ਯਾਤਰਾ ਖੁੱਲ੍ਹ ਕੇ ਕਰ ਸਕਣ, ਦੇਖ ਸਕਣ।